ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਕ ਵਿਸ਼ੇਸ਼ ਮੁੱਦੇ ਤੇ ਜਿਹੜੀ ਗੱਲ ਕਰਨ ਲੱਗੇ ਹਾਂ, ਜੋ ਕਿ ਜਨਤਾ ਦੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਸਾਡੇ ਏਰੀਏ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਇੱਕ ਹਾਹਾਕਾਰ ਮੱਚੀ ਆ ਵੀ ਜਿਹੜਾ ਲਾਡੋਵਾਲ ਦਾ ਟੋਲ ਪਲਾਜ਼ਾ ਉਹ ਬਹੁਤ ਮਹਿੰਗਾ, ਔਰ ਜਦੋਂ ਬੰਦਾ ਲੰਘਦਾ ਤਾਂ ਉਹਦੇ ਬਿਨਾਂ ਟੈਗ ਤੋਂ 430 ਰੁਪਏ ਲੱਗ ਜਾਂਦੇ ਆ, ਔਰ ਇਹ ਪੈਸੇ ਵੀ ਇੱਕ ਵਾਰੀ ਲੈ ਲੈਂਦੇ ਆ। ਅੱਜ ਰੇਟ ਵਧਦੇ ਵਧਦੇ 150 ਰੁਪਏ ਤੋਂ ਚੱਲਿਆ ਸੀ, ਤਾਂ ਕਾਰ ਦਾ ਰੇਟ ਟੈਗ ਦੇ ਉੱਪਰ ਇੱਕ ਪਾਸੇ ਦਾ 215 ਰੁਪਏ ਹੋ ਗਿਆ। ਔਰ ਜਿਹੜਾ ਪਾਸ ਬਣਦਾ ਸੀ ਉਹ 150 ਤੋਂ ਚੱਲ ਕੇ ਸਤੰਬਰ ਮਹੀਨੇ ਤੋਂ ਹੁਣ ਤੱਕ 340 ਰੁਪਏ ਦਾ ਹੋ ਗਿਆ, ਜਿਹੜਾ ਕਿ 0 ਤੋਂ ਲੈ ਕੇ 20 ਕਿਲੋਮੀਟਰ ਦਾ ਬਣਦਾ ਵਾ। ਦੂਜੇ ਪਾਸੇ ਉੱਥੇ ਧੱਕਾ ਹੋ ਰਿਹਾ ਲਗਾਤਾਰ ਜਨਤਾ ਦੇ ਨਾਲ। ਇੰਨਾ ਮਹਿੰਗਾ ਟੋਲ, ਜੇ ਕਿਸੇ ਨੇ ਫਿਲੌਰ ਜਾਣਾ ਤੇ 200 ਦਾ ਤੇਲ ਲੱਗਦਾ ਤੇ 430 ਦਾ ਟੋਲ ਲੱਗਦਾ ਵਾ। ਅਸੀਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ NHA ਨੂੰ, ਸਰਕਾਰ ਨੂੰ ਇਹ ਅਲਟੀਮੇਟਮ ਦਿੰਦੇ ਆ ਵੀ ਜੇਕਰ ਸ਼ਨੀਵਾਰ ਤੱਕ ਇਹਦੇ ਜਿਹੜੇ ਰੇਟ ਘਟਾ ਕੇ ਇਸ ਟੋਲ ਪਲਾਜ਼ੇ ਦੇ ਉਹੀ ਪੁਰਾਣੇ ਰੇਟ ਕੀਤੇ ਜਾਣ, ਜਿਹੜਾ 150 ਤੋਂ ਚੱਲਿਆ ਸੀ। ਜਨਤਾ ਕੋਲੇ ਇੰਨਾ ਪੈਸਾ ਨਹੀਂ, ਕਿਉਂਕਿ ਅਸੀਂ ਹਰ ਚੀਜ਼ ਦਾ ਟੈਕਸ ਪਹਿਲਾਂ ਦੇ ਕੇ ਆਉਂਦੇ ਆ। ਜੇ ਗੱਡੀ ਲੈਂਦੇ ਆ ਤਾਂ ਪਹਿਲਾਂ ਟੈਕਸ ਦਿੰਦੇ ਆ, ਜੇ ਗੱਡੀ ਦਾ ਕੋਈ ਪਾਰਟ ਪਵਾਉਂਦੇ ਆ ਤਾਂ ਉਹਦਾ ਵੀ ਟੈਕਸ ਅਸੀਂ ਨਾਲ ਪੇ ਕਰਦੇ ਆ। ਫਿਰ ਇਹ ਟੋਲ ਪਲਾਜ਼ਾ ਕਿਉਂ ਲਾਏ ਜਾਂਦੇ ਆ? ਇਹ ਸਾਡੇ ਸਿਰ ਤੇ ਨਜਾਇਜ਼ ਥੋਪੇ ਗਏ ਆ। ਅਸੀਂ ਪਹਿਲਾਂ ਤੇ ਕਹਿੰਦੇ ਵੀ ਇਹ ਬੰਦ ਹੀ ਹੋਣੇ ਚਾਹੀਦੇ ਆ, ਜੇ ਨਹੀਂ ਤਾਂ ਇਹਦੇ ਜਿਹੜੇ ਰੇਟ ਆ ਉਹ ਵਾਜਬ ਹੋਣੇ ਚਾਹੀਦੇ ਆ। ਅਸੀਂ ਸ਼ਨੀਵਾਰ ਤੱਕ ਦਾ ਟਾਈਮ ਦਿੰਦੇ ਆ, ਨਹੀਂ ਤੇ ਐਤਵਾਰ ਨੂੰ ਇਹ ਟੋਲ ਪਲਾਜ਼ੇ ਦਾ ਰੇਟ ਘਟਣ ਤੱਕ ਅਸੀਂ ਇਹਨੂੰ ਫ੍ਰੀ ਕਰ ਦਿਆਂਗੇ। ਇੱਥੋਂ ਲੋਕ ਫ੍ਰੀ ਲੰਘਣਗੇ ਓਨੇ ਦਿਨ ਜਿੰਨੇ ਦਿਨ ਟੋਲ ਪਲਾਜ਼ੇ ਦਾ ਰੇਟ ਘਟ ਕੇ 150 ਰੁਪਈਆ ਨਹੀਂ ਹੁੰਦਾ ਤੇ ਜਿਹੜਾ ਪਾਸ ਦਾ ਰੇਟ ਆ ਉਹ 150 ਰੁਪਈਆ ਨਹੀਂ ਹੁੰਦਾ। ਅਸੀਂ ਇਹਦਾ ਰੇਟ ਘਟਾਉਣ ਲਈ ਇਹਨੂੰ ਐਤਵਾਰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਫ੍ਰੀ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਤਾ ਨੂੰ ਅਪੀਲ ਕਰਦੇ ਵੀ ਇਹਦੇ ਸਾਡਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।